हां जी ਕਿਸਾਨ ਵੀਰੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਸਵਾਗਤ ਕਰਦੇ ਆ ਤੁਹਾਡਾ YouTube ਚੈਨਲ ਸਿੰਘ ਡੇਰੀ ਫਾਰਮ ਤਰਨਤਾਰਨ ਦੇ ਵਿੱਚ ਕਿਸਾਨ ਵੀਰੋ ਅੱਜ ਜਿਹੜੀ ਵੀਡੀਓ ਆਪਾਂ ਬਣਾਉਣ ਪਹੁੰਚੇ ਆ ਐਡਰੈਸ ਇੱਕ ਰੀਵਿਊ ਦਾ ਜ਼ਰੂਰ ਹੈ ਕਨਫਰਮ ਕਰ ਲਿਓ ਪਿੰਡ ਹੈ ਦੋਸਤੋ ਵੀਰ ਦਾ ਚੂਸਲੇਵੜ ਤਸੀਲ ਪੱਟੀ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਨਾਮ ਵੀਰ ਦਾ ਅੰਗਰੇਜ਼ ਸਿੰਘ ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਆ ਵੀਡੀਓ ਬਣਾਉਣ ਪਹੁੰਚੇ ਆ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਬਿਲਕੁਲ ਤਾਜੀ ਸੂਈ ਗਾਂ ਦਿਖਾਵਾਂਗੇ ਜਿਹਦੇ ਮਤਲਬ ਆਪਾਂ ਡਿਟੇਲ ਸਾਰੀ ਵੀਰ ਦੇ ਕੋਲੋਂ ਪੁੱਛ ਲਾਂਗੇ ਪੂਰੀ ਸੇ ਤੋਂ ਅੱਤੋ ਵੀਡੀਓ ਐਂਡ ਤੱਕ ਜਰੂਰ ਦੇਖਿਓ ਇੱਕ ਬੇਨਤੀ ਦੋਸਤੋ ਵੀਡੀਓ ਦੇ ਵਿੱਚ ਮੈਂ ਜਰੂਰ ਕਰਦਾ ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ ਪਸ਼ੂ ਦੀ ਨਿਰਖ ਵਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆਕੇ ਕਰਨੀ ਹੁੰਦੀ ਆ ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲੰਬੜੀ ਗੱਲ ਨਾ ਹੋਵੇ ਆਓ ਆਪਾਂ ਕਰਦੇ ਆਂ ਵੀਰ ਨਾਲ ਗੱਲਬਾਤ ਡਿਟੇਲ ਆਪਾਂ ਸਾਰੀ ਵੀਰ ਦੇ ਕੋਲੋਂ ਕੁਝ ਨਹੀਂ ਲੈਣੇ ਇਸ ਗਾਂ ਦੀ ਹਾਂਜੀ ਭਾਈ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਵੀਰ ਜੀ ਹੋਰ ਬਾਈ ਠੀਕ ਠਾਕ ਹਾਂ ਠੀਕ ਠਾਕ ਵਧੀਆ ਭਾਈ ਚੱਲੀਏ ਤਾਂ ਪੈਂਦੇ ਚੂਸਲੇਵੜ ਹਾਂਜੀ ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰ ਠੀਕ ਹੈ ਜੀ ਚੂਸਲੇਵੜ ਮੋੜ ਤੋਂ ਯਾਨੀ ਕਿ ਕੋਈ ਕਿੰਨੇ ਕਿਲੋ ਮੀਟਰ ਦਾ ਅੱਗੇ ਖੇਮਕਰ ਰੋਡ ਤੇ ਆਪਣੀ ਇਹ ਜਿਹੜੀ ਫਾਰਮ ਹੈ ਹਾਂਜੀ ਹਾਂਜੀ ਪੱਟੀ ਮੋੜ ਚੌਂਕ ਤੋਂ ਬੋਪਾਰਾ ਕਰਿਆਲੇ ਵਾਲੇ ਰੋਡ ਹਾਂਜੀ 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 ਠੀਕ ਹੈ ਜੀ ਤੇ ਇਹ ਵੀ ਫੋਨ ਨੰਬਰ ਬੋਲ ਦਿਓ ਆਪਣਾ ਫੋਨ ਨੰਬਰ 75099 ਹਾਂਜੀ 24006 ਠੀਕ ਹੈ ਜੀ ਨਾਮ ਅੰਗਰੇਜ਼ ਸਿੰਘ ਨਾਮ ਅੰਗਰੇਜ਼ ਸਿੰਘ ਠੀਕ ਹੈ ਜੀ ਜਿਹੜੀ ਵੀਰ ਆਪਾਂ ਅੱਜ ਵਿੱਚ ਅੱਜ ਆਪਣੇ ਗਾਂ ਸੇਲ ਕਰਨੀਆਂ ਕਿੰਵਾ ਸੂਆ ਸੂਆ ਇਹ ਭਾਜੀ ਦੂਜਾ ਸੂਹਾ ਸੂਈ ਆ ਅੱਛਾ ਜੀ ਹਾਂ ਆਪਾਂ ਵੀ ਮੋਲੀ ਲੈਂਦੀ ਆ ਠੀਕ ਹੈ ਜੀ ਘਰ ਵਾਲਿਆਂ ਦੇ ਕਹਿੰਦੇ ਆ ਸੂਹਾ ਕਹ ਕੇ ਲੈਂਦੀ ਹਾਂਜੀ ਦੂਜਾ ਠੀਕ ਹੈ ਜੀ ਹਾਂ ਤੇ ਇਹ ਸੂਈ ਨੂੰ ਕਿੰਨਾ ਟੈਮ ਹੋ ਗਿਆ ਸੂਈ ਨੂੰ ਕੋਈ ਮਹੀਨੇ ਕ 2-4 ਦਿਨ ਉੱਤੇ ਲਾ ਲਓ ਇਹ ਕੋਈ ਆ ਪਿਛਲੀ 1 ਤਰੀਕ ਨੂੰ ਸੂਈ ਫਰਵਰੀ ਦੀ 1 ਫਰਵਰੀ ਨੂੰ ਸੂਈ ਹਾਂ 1 ਨੂੰ ਸੂਈ ਠੀਕ ਹੈ ਜੀ ਤੇ ਕੀ ਦਿੱਤਾ ਬੱਚਾ ਨੇ ਇਹਨੇ ਬੱਚਾ ਦਿੱਤਾ ਸੀ ਪਰ ਬੱਚਾ ਆਹ ਤੇ ਮੈਂ ਨਹੀਂ ਉਹ ਮਰ ਗਿਆ ਐਕਸਪਾਇਰ ਹੋ ਗਿਆ ਪੈਰ ਹੋ ਗਿਆ ਓਏ ਪਹਿਲੇ ਸ਼ੁਰੂ ਦਾ ਹੀ ਕਮਜ਼ੋਰ ਜਿਆ ਸੀ ਠੀਕ ਹੈ ਠੰਡ ਦਾ ਕਰਕੇ ਤੁਹਾਨੂੰ ਪਤਾ ਬੱਚਾ ਦੀ ਸਾਹ ਹੁੰਦੀ ਨਹੀਂ ਠੀਕ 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 ਉਹ ਮਰ ਗਿਆ ਆਪਣਾ ਧਿਆਨ ਇੱਧਰ ਕੋਈ ਅਸੀਂ ਹੁਣ ਮੌਕੇ ਦਾ ਦੁੱਧ ਖਲੇ ਕਿੰਨਾ ਤਿਆਰ ਹੈ ਮੌਕੇ ਦਾ ਕੋਈ ਲਾ ਲੋ ਵੀ 20 ਦੇ ਕਰੀਬ ਲਾ ਲੋ ਕਿਲੋ ਘੱਟ ਕੋ ਵੱਧ ਜਨਨ ਕਿ ਆਪਾਂ 18 ਕਿਲੋਟਰ ਮੰਨ ਕੇ ਚੱਲ ਜੀ 18 ਮੰਨ ਹਾਂ ਜਿਹੜਾ ਹੁਣ ਮੌਕੇ ਦਾ ਆਪਾਂ ਚਵਾ ਦੇਣਾ 18 ਲਾ ਲੋ 17 ਲਾ ਲੋ ਜਿੰਨਾ ਵੀ ਕੋਈ ਚੋਲੇਵੇ ਕੋਈ ਵੀਰਾ ਆਕੇ ਠੀਕ ਹੈ ਜੀ ਚਲੋ ਉਹ ਕਿਲੋ ਖਣ ਦਾ ਉੱਤੋਂ ਥੱਲੇ ਆਉਂਦਾ ਥੱਲਾ ਬਾਲਟੀ ਆਪਾਂ ਚੋਲੇ ਦੀ ਭਰ ਕੇ ਬਾਕੀ ਆਪਾਂ ਲੀਟਰ ਨਹੀਂ ਮਾਰੇ ਠੀਕ ਹੈ ਜੀ ਅੰਦਾਜ਼ਾ ਹੀ ਹੈ ਇਹਨਾਂ ਦਾ ਕਿ ਆਪਾਂ 18 ਅੰਦਾਜ਼ਾ ਹੈ ਜਿਹੜਾ ਚਵਾਉਂਦੇ ਆ ਹਾਂਜੀ ਕੱਦ ਕਰ ਦੋਸਤੋ ਗਾਂ ਦਾ ਬਹੁਤ ਵਧੀਆ ਵਾ ਚੰਗੀ ਰਾਜੀ ਆ ਪੂਰੀ ਜੰਮੀ ਪਲੀ ਆ ਵੇਖ ਲਓ ਚੈੱਕ ਕਰ ਲਓ ਵੀਰ ਕਹਿੰਦਾ ਵੀ ਘਰ ਵਾਲਿਆਂ ਨੇ ਦੂਜਾ ਸਵੇਰ ਕਿਹਾ ਵਾ ਬਾਕੀ ਤੁਹਾਡੇ ਸਾਹਮਣੇ ਸਕਰੀਨ ਤੇ ਜੋ ਦਿਖ ਰਿਹਾ ਪੇਸ਼ਕ ਤੁਸੀ ਆਪਣੀ ਜਜਮੈਂਟ ਜਿੱਤਾ ਮਰਜ਼ੀ ਕਰ ਲਿਓ ਤੋਰ ਕੇ ਵੀਰ ਦਿਖਾਈਏ ਨੂੰ ਹਾਂਜੀ ਬਾਕੀ ਦੋਸਤੋ ਪਿੱਠਪੜੀ ਦੀ ਕੜਾਈ ਦੀ ਕਰਮਾਈ ਦੀ ਸੋਹਣੀ ਮੱਝਾਂ ਰਹੀ ਤੁਸੀਂ ਚੈੱਕ ਕਰ ਸਕਦੇ ਹੋ ਜਰਸੀ ਹੈ ਦੋਸਤੋ ਇਹ ਗਾਂ ਪਿਓਰ ਜਰਸੀ ਪਿਓਰ ਜਰਸੀ ਜਿਹੜੀ ਦੋਸਤੋ ਪੰਜਾਬ ਦੀ ਹੈ ਤੇ ਬਾਕੀ ਇਹਨਾਂ ਦੀ ਕਰਮਾਈ ਦੀ ਚਲੋ ਫੈਟ ਫੁੱਡ ਵੀ ਚੰਗੀ ਆਉਂਦੀ ਹੈ ਕੋਈ ਆਖੀ ਵੀਰ ਜਿਆਦਾ ਭੱਜੇ ਨਾ ਲੋ ਜੀ ਦੋਸਤੋ ਕਰ ਲਓ ਚੈੱਕ ਜੀ ਆਰਡਰ ਕੁਆਲਟੀ ਕਰਮਾਈ ਦੀ ਸੋਹਣੀ ਤਿਆਰ ਕੀਤੀ ਹੈ ਚੁਆਇਸ ਵੀ ਵੀਰ ਵਧੀਆ ਇੱਕ ਨੰਬਰ ਦੀ ਬਹੁਤ ਵਧੀਆ ਵੀਰ ਜੀ ਬਾਕੀ ਇਹ ਗੱਲ ਹਨ ਹਾਂ ਜੀ ਸੂਈ ਸਵਾਈ ਆ ਹਾਂਜੀ ਹਾਂਜੀ ਆਪਾਂ ਨੂੰ ਉੱਥੇ ਦਾ ਕੋਈ ਲਾਮਾ ਨਹੀਂ ਇੱਥੇ ਆ ਕੇ ਜਿਹੜਾ ਮਰਜ਼ੀ ਚੋ ਕੇ ਆਪਾਂ ਨੂੰ ਤਸੱਲੀ ਕਰ ਲਵੇ ਠੀਕ ਹੈ ਜੀ ਠੀਕ ਹੈ ਧਰ ਗਈ ਦਾ ਕੋਈ ਲਾਮਾ ਨਹੀਂ ਠੀਕ ਹੈ ਜੀ ਕਿਉਂਕਿ ਭਾਜੀ ਮੁੜ ਕੇ ਨਾ ਐਵੇਂ ਲਾਮਿਆਂ ਦੇ ਚੱਕਰ ਵਿੱਚ ਆਥੇ ਆ ਕੇ ਜਿਹੜਾ ਮਰਜ਼ੀ ਚਾਰ ਟਾਈਮ ਪੰਜ ਟਾਈਮ ਚੋਵੇ ਠੀਕ ਹੈ ਜੀ ਪੂਰੀ ਤਸੱਲੀ ਕਰੇ ਠੀਕ ਹੈ ਜੀ ਲਓ ਦੋਸਤੋ ਥੋੜਾ ਜਿਹਾ ਭੱਜਦੀ ਆ ਜਰੂਰ ਲਓ ਜੀ ਕਰੋ ਚੱਕਰੀ ਦਾ ਕਦ ਕਾਠ ਵੀਰ ਕਹਿੰਦਾ ਵੀ ਸਾਡੇ ਇੱਥੇ ਆਪਣੇ ਫਾਰਮ ਦੀ ਤਸੱਲੀ ਆ ਕੋਈ ਵੀਰ ਆਪਨੀ ਆ ਕੇ ਇੱਕ ਟਾਈਮ ਦੋ ਟਾਈਮ ਚੋ ਕੇ ਵੀ ਆਪਣੀ ਤਸੱਲੀ ਕਰ ਸਕਦਾ ਹੈ ਜੀ ਚੋਵੇ ਕੀ ਕੇਰਲ ਜਾਵੇ ਠੀਕ ਹੈ ਜੀ ਹਾਂ ਕਿਉਂਕਿ ਸਾਲ ਕੀ ਜਾਂ ਕਈ ਵਾਰੀ ਕੋਈ ਜਾਂਦਿਆ ਕੋਈ ਠੰਡੀ ਵਾਹ ਬੁਖਾਰ ਹੋ ਜੇ ਕਿਦਾਂ ਆਪਣਾ ਇੱਕ ਗਾਣਾ ਵੇਚੀ ਗਦਾਸਪੁਰ ਹਾਂਜੀ ਉਹ ਇੱਥੇ ਆਪਾਂ ਲੱਤ ਛੜ ਨਹੀਂ ਕਦੀ ਨਹੀਂ ਮਾਰੀ ਵਿਚਾਰੀ ਨੇ ਹਾਂਜੀ ਉਹ ਗੱਲ ਇਹ ਹੋਈ ਪੀ ਉਹਦਾ ਗਿਆ ਬੱਚਾ ਮਧੋਲਿਆ ਗਿਆ ਰਾਇ ਤੇ ਉਹਦੀ ਪਤਵੱਛਾ ਹੀ ਮਰ ਗਿਆ ਹਾਂਜੀ ਹਾਂਜੀ ਉੱਥੇ ਜਾ ਕੇ ਲੱਤਾਂ ਛੜਾਂ ਮੈਂ ਪਹਿਲਣ ਬੈਠੀ ਲੱਤਾਂ ਛੜਾ ਮਾਰ ਲਿਓ ਸਾਨੂੰ ਮਹੀਨਾ ਲਾ ਮਦੰਦੇ ਰਹੇ ਅੱਛਾ ਜੀ ਤੇ ਲਾਮੇ ਵਾਲਾ ਕਿਉਂ ਨੇ ਕੰਮ ਨਾ ਹੋਵੇ ਸਾਡੇ ਭਰਦਾ ਟਾਈਮ ਚੋ ਕੇ ਤਸੱਲੀ ਕਰ ਲੈ ਫੋਨ ਤੇ ਬਾਅਦ ਚ ਆਪਾਂ ਲਾਮਾ ਨਹੀਂ ਲੈਣਾ ਹਾਂ ਨਾ ਨਹੀਂ ਵਧੀਆ ਗੱਲ ਜੇ ਆਵੇ ਚੋਵੇ ਚੋਵੇ ਜਿਹੜੇ ਵੀਰ ਨੇ ਖੜਨੀ ਹੋ ਤਾਂ ਵੀ ਫਰਜ਼ ਬੰਦਾ ਚੋਵੇ ਨਾ ਪਸੰਦਾ ਵੀ ਨਾ ਖੜੇ ਨਾ ਖੜੇ ਹਾਂ ਜੀ ਕੋਈ ਜੁਰਾ ਜਵਰੀ ਨਹੀਂ ਹ ਪਰ ਹਾਂ ਮੁਰਕੇ ਆਵੇਂ ਨਾ ਇਹ ਭਾਈ ਲਾਮੇ ਵਾਲਾ ਕੰਮ ਚੰਗਾ ਨਹੀਂ ਨਹੀਂ ਵਧੀਆ ਗੱਲ ਵੀਰ ਗੱਲ ਵੀਰ ਬਹੁਤ ਵਧੀਆ ਕਹੀਏ ਕਿਉਂਕਿ ਅੱਗੇ ਵੀ ਆਪਾਂ ਵੇਚਣੀਆਂ ਆ ਲੈਉਣੀਆਂ ਆ ਠੀਕ ਹੈ ਹਾਂ ਇੱਕ ਦਿਨ ਦਾ ਕੰਮ ਹੋਵੇ ਤੇ ਗਰੰਟੀ ਦੋਸਤੋ ਵੀਰ ਕਹਿੰਦਾ ਵੀ ਫਾਰਮ ਦੀ ਦੇਵਾਂਗੇ ਕੋਈ ਵੀਰ ਆਪਣੀ ਬੇਸ਼ੱਕ ਵੀਡੀਓ ਕਾਲ ਤੇ ਵੀ ਚਵਾਲੇ ਬੇਸ਼ੱਕ ਇੱਕ ਟਾਈਮ ਦੋ ਟਾਈਮ ਜਾਂ ਵੀਰ ਕੋਈ ਆਪਣੀ ਵਿਜ਼ਿਟ ਕਰਕੇ ਚੋਲੇ ਗਾਂ ਦੋਸਤੋ ਚੰਗੀ ਰਾਜੀ ਹੈ ਪੂਰੀ ਜੰਮੀ ਫਲੀ ਹੈ ਥਾਣਾ ਤੋਂ ਦੀ ਕੁਆਲਟੀ ਮੈਂ ਤੁਹਾਨੂੰ ਇੱਕ ਅੰਨੇੜੇ ਤੋਂ ਚੱਕਰਵਾ ਦੇਣਾ ਕੇ ਕਮੋਕ ਸਰੀਰ ਵੱਲੋਂ ਕਿ ਹਟਾ ਨਹੀਂ ਆਇਆ ਪੂਰੀ ਰਾਜੀ ਹੈ ਠੀਕ ਹੈ ਸਾਰੇ ਸਾਣ ਦੋਸਤੋ ਗੈਪ ਕਿਨ ਅੱਗੇ ਜੋ ਕੋਈ ਫੋਟੋ ਸ਼ਾਟ ਨਾਲ ਬਾਕੀ ਮੇਰੇ ਵੀਰ ਵੀਰ ਦੇ ਕਹਿਣ ਮੁਤਾਬਕ ਆਪਣੀ ਤਸੱਲੀ ਮੇਰੇ ਵੀ ਜ਼ਰੂਰ ਕਰ ਲੈ 18 ਤੋਂ 19 ਲੀਟਰ ਦੁੱਧ ਜਿਹੜਾ ਮੌਕੇ ਦਾ ਤਿਆਰ ਹੋਊਗਾ ਬਾਕੀ ਦੋਸਤੋ ਚਲੋ ਸਾਲ ਹੀ ਚੀਜ਼ ਹੈ ਕੋਈ ਥੋੜਾ ਬੜਾ ਦੁੱਤ ਵੱਧ ਵੀ ਸਕਦਾ ਤੇ ਘੱਟ ਵੀ ਸਕਦਾ ਘੱਟ ਹੀ ਸਕਦਾ ਵੱਧ ਕੋਈ ਵੀ ਕਿਉਲੇ ਵੀਡੀਓ ਕਾਲ ਤੇ ਚਵਾ ਲੈ ਪੂਰੀ ਤਸੱਲੀ ਕਰਿਆ ਪਤਾ ਇਹਨਾਂ ਮੁੜ ਕੇ ਹੋਰ ਵੀ ਗਾਂ ਕੰਮ 'ਤੇ ਧਿਆਨ ਨਹੀਂ ਦਿੰਦਾ ਉਹ ਵੀਰਾਂ ਨੇ ਮਹੀਨਾ ਗਾਂ ਲਾਂਮੇ 'ਤੇ ਛੜਾ ਮਾਰਦੀ ਛੜਾ ਮਾਰਦੀ ਮੈਂ ਕਿਹਾ ਵੀ ਤਾਰ ਇੱਥੇ ਮੈਂ ਵੀਡੀਓ ਵੀ ਪਾਈ ਉਹਨਾਂ ਨੂੰ ਵੀ ਜੋ ਚੁੰਦੇ ਰਹੇ ਜੋ ਚੋ ਕੇ ਲਿਆਂਦੀ ਆ ਨਾ ਕੱਦਿਆਲੇ ਲਾਗੋ ਠੀਕ ਹੈ ਜੀ ਉਹ ਵੀ ਪਾਈਆਂ ਸਾਰੀਆਂ ਤੇ ਬੱਚਾ ਅੱਗੇ ਖੜਾ ਤੇ ਇਹ ਮਤਲਬ ਵਧੀਆ ਚਵਾਈ ਕਰਾਉਂਦੀ ਰਹੀ ਆ ਗਾਲੇ ਗਾਲੇ ਪਾਈ ਠੀਕ ਉਹਨਾਂ ਦੇ ਘਰ ਜਾ ਕੇ ਲੱਤਾ ਛੜਾ ਮਾਰ ਲਾ ਕਿ ਉਹ ਬੜਾ ਮੁਰਕੇ ਨਾ ਪਰੇਸ਼ਾਨੀ ਜੀ ਆਪਣੇ ਆਪ ਨੂੰ ਵੀ ਆਉਂਦੀ ਦੋਵਾਂ ਘਰਾਂ ਨੂੰ ਪਰੇਸ਼ਾਨੀ ਹੋ ਰਹੀ ਹੈ ਪਸ਼ੂ ਖਰੀਦਣ ਨਾਲ ਉਹਦੇ ਵਿੱਚ ਹਾਂ ਤੇ ਅਹੀ ਕਾ ਨਾ ਤੇ ਕਿ ਕਹਿੰਦੇ ਵੀ ਜੇ ਤੇ ਵੇਚਨੀ ਆ ਤੇ ਅਗਲਾ ਤਸੱਲੀ ਕਰ ਖੜੇ ਮੁਰਕੇ ਲਾ ਬਣਾ ਤੇ ਉਹ ਜਿਮੜਾ ਹਾਂਜੀ ਹਾਂਜੀ ਠੀਕ ਜੀ ਕੀ ਮੁੱਲ ਕਰਦੇ ਮੈਂ ਦਾ ਮੋਲੇ ਦਾ ਭਾਜੀ 60000 ਰੁਪਿਆ ਜੀ ਡਿਮਾਂਡ 60000 ਡਿਮਾਂਡ ਅਹੀ ਕਾ ਤੇ ਭਾਜੀ ਵਿਚਾਰ ਬਹੁਤ ਤੇਜ਼ ਆਹੀ ਤੇ ਮੰਗਿਆ ਹੀ ਉਹ ਨਾ ਕਿ ਸਿਰ ਬੱਚਾ ਨਾ ਹੋਣ ਕਰਕੇ ਠੀਕ ਹੈ ਜੀ ਕਿ ਕਈ ਵਾਰੀ ਅਗਲਾ ਕਹਿੰਦਾ ਬੱਚਾ ਨਾਲ ਨਹੀਂ ਆ ਤੇ ਮਤਲਬ ਪੈਸੇ ਜ ਬਾਕੀ ਆਪਾਂ ਕੋਈ 57-58 ਜੋ ਮਾਨਤਨ ਕਰਦੇ ਆਂਗੇ 57-58 ਜੋ ਜਿਹੜੇ ਮਾਨਤਨ ਆ ਜੀ ਹਾਂ ਕਿ ਬਾਹਲਾ ਉਤਰਾ ਚਾਹਲਾ ਕੋਈ ਵੀਰ ਬਹਿਸ ਕਰਦੇ ਆ ਹਾਂਜੀ ਹਾਂਜੀ ਬਾਕੀ ਚੀਜ਼ ਦੀ ਤਸੱਲੀ ਕਰਿਆ ਹੈ ਕਿ ਇੰਦੀ ਸਾਰਾ ਰਾਜੀ ਸੰਭੀ ਵਹਿੜ ਗਿਰਲੀ ਮਿਲਦੀ ਹੈ ਠੀਕ ਠੀਕ ਹਾਂਜੀ ਲੋ ਦੋਸਤੋ 60000 ਰੁਪਿਆ ਵੀਰ ਨੇ ਡਿਮਾਂਡ ਰੱਖੀ ਹੈ ਤੇ 57000 ਰੁਪਏ ਦੇ ਵਿੱਚੋਂ ਵੀਰ ਕਹਿੰਦਾ ਜਿਹੜਾ ਕੋਈ ਵੀਰ ਭਰਾ ਸਿਰ ਲਊਗਾ ਉਹਦਾ ਮਾਨਤਨ ਮੌਕੇ ਤੇ ਆਪਾਂ ਜਰੂਰ ਕਰਾਂਗੇ ਕਿਉਂਕਿ ਦੋਸਤੋ ਮਾਨਤਨ ਨੂੰ ਮੇਰੇ ਵੀਰ ਮਾਨਤਨ ਨਹੀਂ ਸਮਝਿਆ ਕਰੋ ਕਿਉਂਕਿ ਕੋਈ ਵੀਰ ਕਹਿੰਦੇ ਆ ਜੀ 10000 ਕਰ ਲਓ ਚੰਗਾ ਸਾਂਭਿਆ ਵੀਰ ਨੇ ਕਿਸੇ ਨੇ ਜਿਹੜਾ ਵੇਖੋ ਰੀਜਾਂ ਲਾਈਆਂ ਪੂਰੀਆਂ ਬਾਕੀ ਦੋ ਦ ਤੁਸੀ ਚੋਈ ਤੁਸੀਂ ਆਪ ਕਰ ਲੈਣੀ ਆ ਕਿੰਨਾ ਕੁ ਦਿੰਦੀ ਐ ਕੀ ਕਰਦੀ ਐ ਕਿੱਦਾਂ ਮਿਲਦੀ ਐ ਚੋਈ ਸਾਰੀ ਮੇਰੇ ਵੀ ਤਸੱਲੀ ਆਪਣੀ ਆਪ ਕਰ ਲਿਆ ਕਰੋ ਐਡਰੈਸ ਦੇ ਕਰੀਬੀ ਦਾ ਫੇਰ ਬੋਲ ਦੇਣਾ ਪਿੰਡ ਚੂਸਲੇਵੜ ਤਸਵੀਰ ਪੱਟੀ ਜ਼ਿਲ੍ਹਾ ਸ਼ਹੀਦ ਤਰਨਤਾਰਨ ਸਾਹਿਬ ਚੂਸਲੇਵੜ ਮੋੜ ਤੋਂ ਦੋਸਤੋ ਕੋਈ ਤਕਰੀਬਨ ਕਿਲੋ ਕਿਲੋ ਮੀਟਰ ਦਾ ਹੋਊਗਾ ਤੇ ਪੱਟੀ ਤੋਂ ਦੋਸਤੋ ਕੋਈ ਹੋਊਗਾ ਮੈਸਣਾ ਤਿੰਨ ਚਾਰ ਕਿਲੋ ਮੀਟਰ ਦਾ ਵੀਰ ਪੈਂਦਾ ਹੋਊਗਾ ਪੱਟੀ ਮੋੜ ਤੋਂ ਨਹੀਂ ਪੱਟੀ ਸ਼ਹਿਰ ਤੋਂ ਪੱਟੀ ਸ਼ਹਿਰ ਹਾਂ 4-5 ਕਿਲੋ ਮੀਟਰ ਦਾ 4 ਕਿਲੋ 7509924006 ਠੀਕ ਹੈ ਜੀ ਹਾਂ ਜੀ ਧੰਨਵਾਦੋ ਸੋਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ